ਹਾਂ ਵੇ ਪੁੱਤਾ ਮੇਰਿਆ, ਕਿੱਥੇ ਗਿਆ ਵੇ ਤੂੰ? ਪੱਬਾਂ ਮਾਰ ਮਾਰ ਰੋ ਰਿਹਾ ਮਾਂ ਬਾਪ ਤੇਰੇ, ਉਹ ਕਿੱਥੇ ਗਿਆ ਉਹ ਮੇਰਿਆ ਪੁੱਤਰਾ ਤੂੰ?
ਬੇਸੁੱਧ ਬਾਪ ਭੁੱਬਾ ਮਾਰ-ਮਾਰ ਕੇ ਰੋ ਰਿਹਾ ਹੈ, ਪਿੱਟ-ਪਿੱਟ ਕੇ ਆਪਣੇ ਪੁੱਤ ਨੂੰ ਯਾਦ ਕਰ ਰਿਹਾ ਹੈ ਇਹ ਪਚੱਤਰ ਸਾਲਾ ਬਜ਼ੁਰਗ।
ਤੇ ਉਹ ਤੇਰੇ ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਉਹ ਬੈਠੇ ਮਾਂ ਬਾਪ ਨੂੰ ਅੱਖਾਂ ਤੋਂ ਅੰਨੇ ਉਹ ਮੇਰਿਆ ਤੂੰ।
ਰੂਹ ਨੂੰ ਝੰਜੋੜ ਦੇਣ ਵਾਲੀਆਂ ਇਹ ਤਸਵੀਰਾਂ Bhawanigarh ਤੋਂ ਸਾਹਮਣੇ ਆਈਆਂ ਨੇ। ਇਹ ਬਜ਼ੁਰਗ ਬਾਪੂ ਜ਼ਮੀਨ ਤੇ ਲੰਮਾ ਪਿਆ ਹੈ, ਆਪਣੇ ਹਿੱਕ ਦੇ ਨਾਲ, ਆਪਣੇ ਸੀਨੇ ਨਾਲ ਆਪਣੇ ਪੁੱਤ ਦੀ ਫੋਟੋ ਲਾ ਕੇ ਉਸ ਨੂੰ ਯਾਦ ਕਰ ਰਿਹਾ, ਰੋ ਰਿਹਾ ਹੈ, ਵੈਣ ਪਾ ਰਿਹਾ ਹੈ।
ਇਲਾਜ ਤੋਂ ਬਿਨਾਂ ਬੇਟਾ ਮੇਰਾ ਵਗ ਗਿਆ ਏ, ਪੈਸਾ ਨਹੀਂ ਕੋਲ, ਇਲਾਜ ਕਰਾਇਆ ਪਰ ਨਹੀਂ ਪੈਸੇ ਤੋਂ ਬਿਨਾਂ ਇਲਾਜ ਹੋਇਆ ਭਾਈ। ਸੋ ਬਸ ਵਿਚਾਰਾ ਹੋ ਗਿਆ ਹੈ ਬੁੱਢਾ, ਮਾਰਦਾ ਪੱਬਾਂ।
ਕਿ ਪੁੱਤ ਤੂੰ ਕਿੱਥੇ ਚਲਾ ਗਿਆ ਹੈ? ਤੇਰੇ ਤੋਂ ਬਗੈਰ ਅਸੀਂ ਇਹ ਜ਼ਿੰਦਗੀ ਕਿੰਜ ਜੀਵਾਂਗੇ? ਦੱਸ ਦਈਏ ਕਿ ਇਸ ਬਜ਼ੁਰਗ ਬਾਪੂ ਦਾ ਪੁੱਤ ਜਹਾਨੋਂ ਤੁਰ ਗਿਆ ਇੱਕ ਬਿਮਾਰੀ ਦੇ ਚੱਲਦਿਆਂ। ਡਾਕਟਰਾਂ ਨੇ ਆਖਿਆ ਸੀ ਕਿ ਉਸ ਦੀ ਇੱਕ ਲੱਤ ਕੱਟਣੀ ਪਵੇਗੀ, ਪਰ ਬਿਮਾਰੀ ਇੰਨੀ ਵੱਧ ਗਈ ਕਿ ਉਹ ਇਸ ਦੁਨੀਆ ਤੋਂ ਹੀ ਚਲਾ ਗਿਆ। ਇਹ ਬਜ਼ੁਰਗ ਬਾਪੂ ਹੁਣ ਆਪਣੇ ਪੁੱਤ ਨੂੰ ਯਾਦ ਕਰ ਰਿਹਾ ਤੇ ਉਸ ਨੂੰ ਆਖ ਰਿਹਾ ਕਿ ਅਸੀਂ ਇਹ ਜ਼ਿੰਦਗੀ ਕਿਵੇਂ ਬਤੀਤ ਕਰਾਂਗੇ, ਤੂੰ ਜਹਾਨੋਂ ਤਾਂ ਤੁਰ ਗਿਆ, ਤੇਰੇ ਮਾਪਿਓ ਹੁਣ ਤੈਨੂੰ ਯਾਦ ਕਰ ਰਹੇ ਨੇ। ਪਿੱਟ ਪਿੱਟ ਕੇ ਇਹ ਬਾਪੂ ਆਪਣੇ ਪੁੱਤ ਨੂੰ ਯਾਦ ਕਰ ਰਿਹਾ। ਤਸਵੀਰਾਂ ਰੂਹ ਨੂੰ ਝੰਜੋੜ ਦੇਣ ਵਾਲੀਆਂ ਨੇ। ਢਾਈ ਸਾਲ ਪਹਿਲਾਂ ਇਹ ਬਜ਼ੁਰਗ ਕਾਫੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਇਆ ਸੀ, ਕਿਉਂਕਿ ਇਹ ਆਪਣੇ ਪੁੱਤ ਦੇ ਇਲਾਜ ਦੇ ਲਈ ਉਸ ਨੂੰ ਆਪਣੀ ਪਿੱਠ ਤੇ ਬਿਠਾ ਕੇ ਉਸ ਦਾ ਇਲਾਜ ਕਰਵਾਉਣ ਦੇ ਲਈ ਹਸਪਤਾਲ ਜਾਂਦਾ ਸੀ। ਪਰ ਕਈ ਹਸਪਤਾਲ ਵੀ ਬਦਲੇ, ਕਈ ਡਾਕਟਰ ਵੀ ਬਦਲੇ, ਪਰ ਪੁੱਤ ਨਹੀਂ ਬਚ ਸਕਿਆ ਤੇ ਉਹ ਜਹਾਨੋਂ ਤੁਰ ਗਿਆ। ਹੁਣ ਪਿੱਛੇ ਪਰਿਵਾਰ ਰੋਂਦਾ ਕੁਰਲਾਉਂਦਾ ਹੈ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ, ਪਰ ਜੋ ਇਹ ਭਾਵੁਕ ਕਰ ਦੇਣ ਵਾਲੀ ਤਸਵੀਰ ਸਾਹਮਣੇ ਆਈ ਹੈ ਕਿ ਕਿੰਜ ਇਹ ਪਿਓ ਆਪਣੇ ਪੁੱਤ ਨੂੰ ਯਾਦ ਕਰ ਰਿਹਾ ਹੈ। ਨੌਜਵਾਨ ਗੱਭਰੂ ਪੁੱਤ ਜਦ ਇਸ ਜਹਾਨੋਂ ਤੁਰ ਜਾਂਦਾ ਹੈ ਤੇ ਮਾਪਿਓ ਤੇ ਕੀ ਬੀਤਦੀ ਹੈ, ਇਹ ਤਸਵੀਰਾਂ ਦੇ ਜ਼ਰੀਏ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਸ ਬਜ਼ੁਰਗ ਬਾਪੂ ਦਾ ਇਹ ਵੀ ਕਹਿਣਾ ਹੈ ਕਿ ਹੁਣ ਕੋਈ ਵੀ ਇਹਨਾਂ ਦੀ ਸਾਰ ਨਹੀਂ ਲੈ ਰਿਹਾ, ਸਾਰੇ ਰਿਸ਼ਤੇਦਾਰ ਇਹਨਾਂ ਤੋਂ ਮੂੰਹ ਫੇਰ ਗਏ ਨੇ ਤੇ ਹੁਣ ਇਹ ਕਿਸ ਪਾਸੇ ਜਾਵੇ, ਇਹਨਾਂ ਨੂੰ ਕੁਝ ਸਮਝ ਨਹੀਂ ਲੱਗ ਰਿਹਾ।
ਇਹ ਜੀ ਇੱਕ ਦਰਦ ਨਹੀਂ ਰੁਕਿਆ, ਬਿਨਾਂ ਪੈਸੇ ਤੋਂ ਮੌਤ ਹੋਈ ਹੈ। ਪੈਸਾ ਲਾ ਨਹੀਂ ਸਕਿਆ, ਜਿਹੜਾ ਹੈਗਾ ਸੀ ਸਭ ਕੁਝ ਉੱਨੀ ਇੱਕੀ ਲਾ ਕੇ ਵਿਹਲਾ ਸੀ ਭਾਈ। ਬਾਅਦ ਚ ਪੈਸਾ ਮਿਲਿਆ ਨਹੀਂ, ਨਾ ਸਰਕਾਰ ਦਿੰਦੀ, ਨਾ ਕੋਈ ਹੋਰ ਭੈਣ ਭਾਈ ਦਿੰਦਾ ਵੀ ਬੁੱਢੇ ਤੋਂ ਕਿਹੜੇ ਨੋਟ ਮਿਲਣੇ ਨੇ ਸਾਨੂੰ, ਨਾ ਇਹ ਦੇ ਸਕਦਾ। ਪਚੱਤਰ ਸਾਲ ਦੀ ਉਮਰ ਚੋਂ ਕਿੱਥੋਂ ਕਮਾ ਕੇ ਦੇ ਦੂ? ਕੋਈ ਹੋਰ ਬੰਦਾ ਨਹੀਂ ਕਮਾਉਣ ਵਾਲਾ ਮੁੰਡਾ ਕੋਈ ਆਪਣੇ ਕੋਲ। ਪੋਤੀ ਪੋਤ ਨੇ ਛੋਟੇ ਛੋਟੇ, ਇੱਕ ਛੇ ਸਾਲ ਦਾ, ਇੱਕ ਸੱਤ ਸਾਲ ਦੀ ਕੁੜੀ ਆ ਭਾਈ।
ਤਾਂ ਨਹੀਂ ਕਮਾ ਸਕਦੇ, ਉਹਨਾਂ ਦੀ ਫੀਸ ਵੀ ਨਹੀਂ ਭਰ ਹੁੰਦੀ ਆਪਣੀ।
ਬਾਪੂ ਜੀ, ਅੱਖਾਂ ਦੀ ਵੀ ਦਿੱਕਤ ਆ ਤੁਹਾਨੂੰ?
ਅੱਖਾਂ ਦੀ ਵੀ ਦਿੱਕਤ ਆ ਭਾਈ, ਇੱਕ ਅੱਖ ਬੈਠ ਗਈ ਹੈ, ਦੂਸਰੀ ਦੀ ਬਣਨ ਦੀ ਕੋਸ਼ਿਸ਼ ਕਰਦੇ ਸੀ, ਉਹ ਵੀ ਪੈਸੇ ਮੰਗਦੇ ਨੇ, ਪੈਸਾ ਹੈ ਨਹੀਂ ਆਪਣੇ ਕੋਲ। ਇੱਕ ਬਿੱਲ ਆ ਮੇਰਾ ਦਸ ਹਜ਼ਾਰ ਬਿੱਲ ਆਇਆ ਵਾ, ਉਹ ਵੀ ਦੋ ਗੁਣਾ ਮੀਟਰ ਪੱਟ ਲੈ ਗਏ ਨੇ, ਉਹ ਵੀ ਮਿਹਨਤੀ ਕਰਕੇ ਤਾਂ ਟਾਈਮ ਲਿਖਾ ਰਹੇ ਹਾਂ। ਉਹ ਵੀ ਕਹਿੰਦੇ ਪੈਸਾ ਭਰੇਗਾ ਬੜਿਆ ਮੀਟਰ ਲਾ ਦਾਂਗੇ, ਨਹੀਂ ਇਹ ਵੀ ਪੱਟਾਂਗੇ। ਹੁਣ ਭਾਈ ਮੇਰੀ ਬੇਵਾਹ।
ਪੁੱਤ ਨੂੰ ਬਿਮਾਰੀ ਕੀ ਸੀ?
ਬਿਮਾਰੀ ਦਾ ਦਰਦ ਨਹੀਂ ਰੁਕਿਆ ਜੀ ਇਹਦਾ। ਇੱਕ ਲੱਤ ਪਹਿਲਾਂ ਕੱਟੀ ਗਈ, ਦੂਸਰੀ ਫੇਰ ਸੁਭਾਵਨਾ ਕਰੀ ਹੈ, ਦਾਖਲ ਉੱਥੇ ਰੱਖਿਆ, ਚੰਡੀਗੜ੍ਹ ਵੀ ਰੱਖਿਆ, ਤਾਂ ਘਰਾਲੀ ਸਾਹਿਬ ਵੀ ਰੱਖਿਆ ਸੀ।
ਹੂੰ।
ਲੋਕਾਂ ਨੇ ਕੋਈ ਮਦਦ ਨਹੀਂ ਕਰੀ, ਜਿਹੜਾ ਪੈਸਾ ਹੈਗਾ ਸੀ ਸਭ ਲਾ ਕੇ ਡਾਕਟਰ ਨੂੰ ਦੇ ਕੇ ਵਿਹਲਾ।
ਹੂੰ।
ਆਪਣੇ ਕੋਲ ਨਾ ਕਿਰਾਏ ਵਾਸਤੇ ਰਿਹਾ ਪੈਸਾ ਤੇ ਨਾ ਕਿਸੇ ਜਾਣ।
ਪਹਿਲਾਂ ਵੀ ਤੁਸੀਂ ਅਹ, ਆਪਦੇ ਬੇਟੇ ਨੂੰ ਆਪਦੇ ਮੋਢਿਆਂ ਤੇ ਚੁੱਕ ਕੇ ਅਹ, ਦਰ ਠੋਕਰਾਂ ਖਾਧੀਆਂ, ਪਲੇਟਾਂ ਲਗਾਈਆਂ, ਇਲਾਜ ਉਸ ਵੇਲੇ ਹੋ ਗਿਆ ਸੀ ਥੋੜਾ ਬਹੁਤਾ?
ਹਾਂ, ਮੋਢਿਆਂ 'ਤੇ ਚੁੱਕ ਕੇ ਤਾਂ ਗਲੀ ਗਲੀ। ਹਾਂ, ਦਰਦ। ਉਹ ਜਦ ਲੱਤ ਕੱਟੀ ਗਈ ਸੀ, ਫਿਰ ਲੱਤ ਕੱਟ ਕੇ ਪੰਜ ਸਾਲ ਬਾਅਦ ਫਿਰ ਚੱਲਿਆ ਇਹ ਕੰਮ।
ਹੂੰ।
ਇਹ ਦਰਦ ਫਿਰ ਨਹੀਂ ਰੁਕਿਆ। ਫਿਰ ਕਹਿੰਦਾ, ਉਹ ਕਹਿੰਦੇ ਬਾਬਾ ਜੀ ਦੀ ਮੌਤ ਹੋ ਕੇ ਰਹੂਗੀ, ਨਹੀਂ ਲੱਤ ਕਟਾ। ਮਹਾ ਲੱਤ ਕਟਾਈ ਕੌਣ ਚੱਕੂ ਇਹਨੂੰ?
ਹੂੰ।
ਇਹਨੂੰ ਚੱਕੂ ਕੌਣ? ਕਿਹੜੇ ਪਿੰਡ ਚੋਂ ਬੰਦੇ ਆਉਂਦੇ ਨੇ ਆਪਣੇ ਕੋਲ? ਹਾਂਜੀ, ਆਹ ਚੱਕਰ ਦਾ ਪਿਆ। ਨਹੀਂ ਜੇ ਮੈਨੂੰ ਐ ਪਤਾ ਹੁੰਦਾ ਵੀ ਲੱਤ ਕਟਾ ਦਿੰਦਾ, ਚਲੋ ਬੇਟਾ ਦਾ ਬੈਠਾ ਰਹਿੰਦਾ।
ਹੂੰ।
ਹੁਣ ਭਾਈ ਆਪਣੀ ਤਾਂ ਮਿਰਜ਼ਾ ਬੇਵਾਹ ਹੋਈ ਵੀ ਆ, ਕੋਈ ਆਪਣਾ ਹੀਲਾ ਨਹੀਂ, ਕੋਈ ਵਸੀਲਾ ਨਹੀਂ, ਹੁਣ ਨਾ ਪੈਸਾ ਰਿਹਾ ਨਾ। ਅੱਜ ਦਾ ਮੀਡੀਆ ਨੂੰ ਤੁਹਾਨੂੰ ਇਹੀ ਕਹਿੰਦੇ ਆ ਭਾਈ, ਜੇ ਕੋਈ ਤੁਹਾਤੋਂ ਬਣਦਾ ਚਾਰਾ ਕੋਈ ਕਰ ਸਕਦੇ ਹੋ ਗਰੀਬ ਆਦਮੀ ਦੀ ਮਦਦ, ਨਹੀਂ ਮੇਰਾ ਕੋਈ ਜ਼ੋਰ ਨਹੀਂ। ਪਾਣੀ ਤੋਂ ਵੀ ਰਹਿ ਗਏ, ਪਾਣੀ ਵੀ ਨਹੀਂ ਹੈਗਾ ਸਾਡੇ ਕੋਲ।
ਠੀਕ ਹੈ।
ਪਾਣੀ ਵੀ ਨਹੀਂ ਹੈਗਾ ਭਾਈ, ਕਿਸੇ ਦੇ ਬਾਲਟੀ ਭਰਦੇ ਆ, ਉਹ ਵੀ ਭਰ ਦਿੰਦਾ ਕੋਈ, ਨਹੀਂ ਭਰ ਦਿੰਦਾ। ਇਹ ਵੀ ਖਾਤਾ ਨੰਬਰ ਆ, ਮੈਂ ਤਾਂ ਅਨਪੜ੍ਹ ਬੰਦਾ ਜੀ, ਆਹ ਖਾਤਾ ਨੰਬਰ ਆ, ਕਿਸੇ ਤੋਂ ਲਿਖਵਾਇਆ ਹੈ, ਜਿਹਦੀ ਕੋਈ ਮਦਦ ਕਰਨੀ ਜੀਤਮੰਦ ਹੈ, ਅਕਾਊਂਟ ਨੰਬਰ ਆਪਣਾ ਹੈ।